ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਪਲੂਣ ਝੋਟੀ ਤਾਜੀ ਸੂਣ ਨੂੰ ਹਾਜ਼ਰ ਆ ਤੇ ਇੱਕ ਪਾਲਕ ਝੋਟੀ, ਇਹ ਦੋ ਨਗ ਵੀਰਾਂ ਦੀ ਵਿਕਰੀ ਵਾਲਾ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਚੀਮਾ ਜੀ, ਤੇ ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਹਨਾ?
ਤੇ ਮੋਬਾਈਲ ਨੰਬਰ 94657 ਜੀ 37096।
ਤੇ ਮੋਬਾਈਲ ਨੰਬਰ ਜੀ? 94657 37096।
37096 ਜੀ।
ਜਿਹੜੀ ਪਹਿਲਾਂ ਨੰਬਰ ਤੇ ਆਪਾਂ ਝੋਟੀ ਦੇਖੀ ਨਾ ਪਲੂਣ, ਆਪਣੀ ਪਹਿਲਾ ਸੂਆ ਹੁੰਦੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਘਰ ਦੀ ਆਪਣੀ?
ਹਾਂ, ਘਰ ਦੀ ਹੈ ਜੀ।
ਠੀਕ ਹੈ, ਥੋੜੀ ਵੱਡੀ ਹੋ ਕੇ ਬਣੀ ਪਿਆ ਹਨਾ?
ਹਾਂ ਜੀ, ਵੱਡੀ ਹੋ ਕੇ ਜ਼ਰੂਰ ਬਣੀ ਹੈ ਜੀ।
ਠੀਕ ਹੈ, ਸੀਮਨ ਆਪਣਾ ਛੋਟਾ ਵੀਰ ਦੱਸਦਾ ਸੀ ਤਾਂ ਲੱਗਿਆ ਵਾ 75 77।
ਤੇ 77 ਦਾ ਜੀ। ਹਾਂ, ਇਹ ਲੈ ਜੂ ਜੀ 5-4 ਦਿਨ।
ਠੀਕ ਹੈ, ਕਿਹ ਦਿਨ ਸੂਣ ਚ ਲੈਂਦੀ ਆ? ਠੀਕ ਹੈ, ਹਫਤਾ ਲਗਭਗ ਸੂਣ ਚ ਬਾਕੀ ਆ।
ਹਾਂ ਹਫਤਾ, ਹਾਂ ਲੈ ਜੂ ਜੀ।
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਪਾ ਲੂ 13-14 ਇਹ।
ਠੀਕ ਆ, ਕਹਿੰਦਾ ਵਾ 12 ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂ, ਬਾਹਰ ਵਾਲੀ ਹੈ ਜੀ। ਹਾਂ, ਇਹਦੀ ਮਾਂ ਦਾ ਸੀਗਾ 15 ਲੀਟਰ ਦਾ ਰਿਕਾਰਡ ਜੀ।
ਠੀਕ ਹੈ, ਘਰ ਦੀ ਚੰਗੀ ਮਹਿੰਦੀ ਸੀਗੀ।
ਹਾਂ ਜੀ, ਘਰ ਦੀ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਤੇ ਰੇਟ ਰੱਖਿਆ ਜੀ 1.35, ਮਾਣ ਤਾਣ ਕਰ ਦਾਂਗੇ ਜੀ।
ਮਾਨਤਾਨ ਹੋ ਜਾਊਗਾ? ਕੋਈ ਜਿਵੇਂ ਪਹਿਲਾ ਸੂਆ ਹੁੰਦੀ, ਕੋਈ ਭਾਰ ਪੂਰਾ ਸ਼ਿਕਾਇਤ ਨਹੀਂ?
ਨਾ ਨਾ ਜੀ, ਜਮੀ ਨਹੀਂ ਜੀ।
ਧੋਰੀ ਬਾਹਰ ਕੱਠ ਵਗੈਰਾ ਝੋਟੇ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਪਲੂਣ ਪਹਿਲਾ ਸੂਆ ਸੂਰਿਆ। ਰੇਟ ਬਾਈਆਂ ਨੇ ਕੀਤਾ ਇਹਦਾ 1,35,000 ਹੀ।
35,000। ਹਾਂ
ਠੀਕ ਹੈ, ਮਾਨਤਾਨ ਮੌਕੇ ਤੇ ਹੋ ਜਾਊਗਾ। 12 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਵੱਡੀ ਬੁੱਢੀ ਆ, ਪਲੀ ਪੁਲੀ ਵੀ ਬਹੁਤ ਆ, ਥੋੜੀ ਵੱਡੀ ਹੋ ਕੇ ਬਣੀ ਆ, ਦੁੱਧ ਨੂੰ ਖੈਰ ਖਰੀ ਰਹੂਗੀ। ਵਜਨ ਵਜੂਦ ਝੋਟੀ ਦੇ ਵਿੱਚ ਚੰਗਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਵਜਨ ਵਜੂਦ ਕਾਫੀ ਹੈ। 1,35,000 ਰੁਪਏ ਕੀਮਤ ਆ, ਪਲੂਣ ਪਹਿਲਾ ਸੂਆ ਸੂ ਰਹੀ ਆ। ਉੱਪਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਪਾਲਕ ਹਨਾ?
ਹਾਂਜੀ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਉਮਰ ਇਹਦੀ ਹੈਗੀ ਹੈ 3 ਸਾਲ ਦੀ।
ਠੀਕ ਹੈ, 3 ਸਾਲ ਦੋ ਦੰਦ ਹੋ ਗਈ ਹੋਊ ਇਹਦਾ।
ਹਾਂਜੀ, ਦੋ ਦੰਦ ਆ ਜੀ।
ਪੂਛ ਟੁੱਟੀ ਵੀ ਆ ਹਨਾ?
ਹਾਂਜੀ, ਪੂਛ ਟੁੱਟੀ ਵੀ ਹੈ।
ਥਣ ਚਾਰ ਹੀ ਆ।
ਹਾਂਜੀ, ਥਣ ਚਾਰ ਹੀ ਹੈ ਜੀ। ਥਣ ਥੁਣ ਬਹੁਤ ਸੋਹਣੀ ਹੈ।
ਠੀਕ ਹੈ, ਗੱਭਣ ਵਗੈਰਾ ਕਿਵੇਂ ਆ?
ਗੱਭਣ ਨੂੰ ਜੀ 1 ਮਹੀਨਾ ਹੋ ਗਿਆ ਇਹਨੂੰ।
ਠੀਕ ਹੈ, 1 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ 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 ਹਾਂ, ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 16 ਕਿਲੋ ਦਾ, ਆਪ ਚੋਈ ਆ ਜੀ ਉਹ।
ਠੀਕ ਆ, ਲੈ ਖਾਲੀ ਮੰਨ ਕੇ ਲੈ ਲਈ ਬੇਸ਼ੱਕ ਹਨਾ? ਠੀਕ ਆ, ਠੀਕ ਹੈ, 16 ਕਿਲੋ ਵਾਲੀ ਮਾਂ ਦੀ ਆ ਗਈ ਕੱਟੀ।
ਹਾਂ ਹਾਂਜੀ।
ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ ਹੈਗਾ 45,000 ਜੀ।
ਮਾਨਦਾਨ ਹੋ ਜਾਊਗਾ?
ਹਾਂਜੀ, ਮਾਣ ਤਾਣ ਕਰ ਦਾਂਗੇ।
ਠੀਕ ਹੈ, ਤੋਰ ਦੀ ਬਾਹਰ ਨੂੰ।
ਹਾਂ,
ਨੰਬਰ ਝੋਟੀ ਦੇਖ ਸਕਦੇ ਹੋ, ਕੀਮਤ 45,000 ਰੁਪਏ, ਥੋੜੀ ਗੱਲੀ ਪੂਛ ਟੁੱਟੀ ਪਿਆ, ਬਾਕੀ ਵਜਨ ਵੀ ਝੋਟੀ ਚੰਗਾ। ਟੀਕਾ ਲੱਗਿਆ ਵਾ, ਮਹੀਨਾ ਹੋ ਗਿਆ। ਟੀਕਾ ਪਹਿਲੀ ਵਾਰੀ ਭਰਾਇਆ ਕਿ ਅੱਗੇ ਵੀ ਇੱਕ ਵਾਰੀ ਭਰਾਇਆ?
ਨਾ ਨਾ ਜੀ, ਪਹਿਲੀ ਵਾਰ।
ਠੀਕ ਆ, ਵੀ ਚੰਗਾ ਵਜਨ ਵਜੂਦ ਕਰਕੇ ਫਿਰ ਭਰਾਇਆ ਆਪਾਂ ਹਨਾ।
ਹਾਂ ਹਾਂ ਜੀ, ਹਾਂ,
ਸੋ ਚੰਗਾ ਵੀਰਾਂ ਨੇ ਸੀਮਨ ਰਖਾਇਆ ਹੈਗਾ ਬਾਕੀ।
ਸਰਕਾਰੀ ਸੀ ਜੀ ਇਹ।
ਠੀਕ ਆ, ਬਾਕੀ ਅੱਗੇ ਆਪਣੀ ਕਿਸਮਤ ਤੇ ਡਿਪੈਂਡ ਆ ਹਨਾ।
ਹਾਂ ਹਾਂਜੀ ਹਾਂ।
ਸੋ ਦੇਖੋ ਯਾਰ, ਵਜਨ ਵਜੂਦ ਵੱਡੀ ਬੁੱਢੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਕੀਮਤ 45,000 ਰੁਪਏ, ਬਾਕੀ ਮੌਕੇ ਤੇ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਦੋ ਨਗ ਆਪਾਂ ਤੁਹਾਨੂੰ ਦਿਖਾ ਦੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਝੋਟੀ ਪਲੂਣ ਤਾਜੀ ਸੂਣ ਵਾਲੀ। ਦੋਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।